ਹਾਂਜੀ ਮਿੱਤਰੋ, ਸਵਾਗਤ ਹੈ ਅੱਜ ਦੀ ਇਸ ਵੀਡੀਓ ਵਿੱਚ ਤੇ ਚੈਨਲ ਨੂੰ ਫੋਲੋ ਕਰ ਲਓ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਸਵਰਾਜ ਅੱਠ ਸੌ ਪਚਵੰਜਾ ਇੱਕੀ ਮਾਡਲ, ਤਿੰਨ ਸਪੀਡ, ਸੋਨਾਲੀਕਾ ਤੇ ਅੱਠ ਸੌ ਪਚਵੰਜਾ ਸੈਂਟਰ ਗੇਅਰ, ਸੱਠ ਪਚਵੰਜਾ ਦੀ ਡਿਮਾਂਡ ਆ ਗਈ ਮਿੱਤਰੋ। ਵੱਧ ਇੱਕੀ ਮਾਡਲ ਖੜਾਗਾ ਤੇ ਅਰਜਨ ਨੋਵੋ ਛੇ ਸੌ ਪੰਜ ਖੜਾ। ਤੇ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਐਡਰੈਸ ਆ ਧਨੌਲਾ ਤੇ ਪੱਤੀ ਪੈ ਜਾਂਦੀ ਆ ਬਗੇਹਰ, ਹੈ ਨਾ?
ਹਾਂਜੀ।
ਬਗੇਹਰ ਪੱਤੀ ਦੇ ਵਿੱਚ ਟਰੈਕਟਰ ਜਿਹੜੇ ਖੜੇ ਨੇ ਵੀਰ, ਕਹਿੰਦੀ ਵਪਾਰ ਦਾ ਕੰਮ ਕਰਦੇ ਨੇ ਟਰੈਕਟਰਾਂ ਦਾ। ਤੇ ਟਰੈਕਟਰ ਬਿਲਕੁਲ ਬਾਈਆਂ ਕੋਲੇ ਬਈ ਨਵੇਂ ਨਵੇਂ ਹੁੰਦੇ ਨੇ, ਤੁਹਾਨੂੰ ਆਪਾਂ ਸਾਰਾ ਦਿਖਾ ਦੇਣਾ। ਪਹਿਲਾਂ ਤਾਂ ਇੱਧਰ ਦਿਖਾ ਦੇ ਵੀ ਤੇਈ ਮਾਡਲ ਦੇ ਉੱਤੇ ਟਾਇਰ ਟੂਰ ਦੇ ਨਾਲ ਦੇ ਨੇ। ਕਿੰਨੇ ਕੁ ਘੰਟੇ ਚੱਲ ਗਿਆ ਇਹ?
ਜਮਾ ਨਾਲ ਦੇ। ਇਹ ਚਾਰ ਸੌ ਘੰਟਾ ਚੱਲਿਆ ਵਾ ਬਾਈ।
ਹਜੇ? ਲੈ ਮਿੱਤਰੋ, ਆਹ ਦੇਖੋ ਮਿੱਤਰੋ, ਆਹ ਨੂੰ ਨਹੀਂ ਹਜੇ ਤੱਕ ਲਈਆਂ ਨਹੀਂ ਨਾ।
ਹਾਂ, ਚਾਰ ਸੌ ਹੀ ਚੱਲਿਆ। ਹਜੇ ਲੇਹੇ ਨਹੀਂ। ਹਾਂ,
ਆਹ ਮਾੜਾ ਮੋਟਾ ਪਾਇਦਾਨਾਂ ਤੋਂ ਵੀ ਰੰਗ ਲਿਆ ਨਹੀਂ ਜਮਾ, ਹਨਾ?
ਸਾਰਾ ਓਰੀਜਨਲ ਹੀ ਚੱਲਿਆ ਜਿੰਨਾ ਚੱਲਿਆ।
ਠੀਕ ਆ, ਠੀਕ।
ਨਾਲ ਦੇ ਟਾਇਰ ਨੇਗੇ ਗੁੱਡੀਅਰ ਦੇ।
ਗੁੱਡੀਆਂ ਦੇ ਜਮਾ ਖੜੇ ਨੇ।
ਹਾਂ
ਆਹ ਹਜੇ ਮਾੜੇ ਮਾੜੇ ਉਹ ਹੁੰਦੇ ਨੇ ਨਾ, ਘਸਦੀ ਨੇ।
ਹਾਂ, ਮਾੜੇ ਮਾੜੇ। ਹਾਂ,
ਠੀਕ ਆ। ਤੇ ਇਹ ਮਾਡਲ ਹੈਗਾ ਇੱਕੀ, ਤੇਈ ਮਾਡਲ ਆ, ਤੇਈ ਮਾਡਲ ਆ ਮਿੱਤਰੋ, ਜਮਾ ਨਵਾਂ, ਜਿਹੜੇ ਵੀਰ ਪੁਰਾਣੀ ਸੋਹ ਦੇ ਵਿੱਚ ਪਸੰਦ ਕਰਦੇ ਨੇ ਨਾ, ਤਿੰਨ ਸਪੀਡ ਦੇ ਵਿੱਚ ਹੈਗਾ।
ਤੇਈ ਤੇਈ ਤੇ ਦੋ ਹਜ਼ਾਰ ਤੇਈ ਮਾਡਲ ਆ। ਹਾਂਜੀ ਹਾਂਜੀ, ਤਿੰਨ ਸਪੀਡ ਦੇ ਵਿੱਚ ਆ।
ਤੇ ਇਹਦੀ ਡਿਮਾਂਡ ਕੀ ਰੱਖੀ ਗਈ ਹੈਗੀ?
ਇਹਦੀ ਆਪਾਂ ਸੱਤ ਪਚਾਨਵੇਂ ਡਿਮਾਂਡ ਰੱਖੀ ਆ।
ਸੱਤ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਹਾਂ, ਤੇਈ ਮਾਡਲ।
ਠੀਕ ਆ ਮਿੱਤਰੋ, ਤੇਈ ਮਾਡਲ ਟਰੈਕਟਰ, ਅੱਠ ਸੌ ਪੰਜਾਹ, ਚਾਰ ਸੌ ਘੰਟਾ ਚੱਲਿਆ ਹੋਇਆ ਨਾ।
ਹਾਂਜੀ,
ਚਾਰ ਸੌ ਘੰਟੇ ਦੇ ਵਿੱਚ ਵਿੱਚ ਕਹਦੀਏ ਸੱਤ ਲੱਖ ਤੇਈ ਹਜ਼ਾਰ ਰੁਪਈਆ, ਸੱਤ ਪਚਾਨਵੇਂ ਡਿਮਾਂਡ ਜਿਹੜੀ ਰੱਖੀ ਆ, ਤੇਈ ਮਾਡਲ ਸੌਰੀ ਆਪਾਂ।
ਸੱਤ ਪਚਾਨਵੇਂ। ਹਾਂਜੀ,
ਤੇ ਉਸ ਤੋਂ ਬਾਅਦ ਆ ਗਿਆ ਇੱਧਰਲੀ ਸਾਈਡ ਤੇ ਸੋਨਾਲੀਕਾ ਆਰ ਐਕਸ ਸੱਠ, ਜਿਹੜੇ ਵੀ ਡਿਮਾਂਡ ਕਰਦੇ ਆ।
ਸੱਠ
ਇਹਦੇ ਟਾਇਰ ਟੂਰ ਕਿਵੇਂ ਆ?
ਇਹਦੇ ਨਾਲ ਦੇ ਆ।
ਨਾਲ ਦੇ ਆ, ਮੂਹਰਲੇ ਨਵੇਂ ਪਵਾ ਤੇ ਤੇ ਮਗਰਲੇ ਨਾਲ ਦੇ ਆ।
ਹਾਂ ਹਾਂ, ਨਾਲ ਦੇ ਆ। ਸਤਾਰਾਂ ਮਾਡਲ।
ਠੀਕ ਆ। ਲੈ ਮਿੱਤਰੋ, ਇਹ ਵੀ ਟਰੈਕਟਰ ਨਾਲ ਬਾਡੀ ਦਾ ਪੂਰਾ ਸਾਫ਼ ਪਿਆ, ਇਹਦਾ ਵੀ ਨਹੀਂ ਕਲੱਚ ਕਲੁੱਚ ਖੁੱਲਾ ਹੈ ਨਾ, ਸੀਲਡ ਆ ਮਿੱਤਰੋ।
ਨਾ ਨਾ, ਸੀਲਡ ਆ ਸਾਰਾ।
ਆਹ ਦੇਖੋ, ਜਮਾ ਕਰੀਏ ਸਿੱਕਰੀ ਆਈ ਪਈ ਆ ਇੱਥੇ ਟਰੈਕਟਰ ਦੇ ਜਮਾ। ਤੇ ਇਹ ਟੂ ਸਪੀਡ ਆ ਕਿ ਥ੍ਰੀ ਆ?
ਟੂ ਆ ਇਹ।
ਇਹ ਟੂ ਚ ਆਗਾ।
ਹਾਂ,
ਠੀਕ ਆ। ਤੇ ਇਹ ਮਾਡਲ ਹੈਗਾ ਸਤਾਰਾਂ ਮਾਡਲ ਆ, ਡਿਮਾਂਡ ਪੰਜ ਪੈਂਤੀ ਹਜ਼ਾਰ।
ਸਤਾਰਾਂ, ਪੰਜ ਲੱਖ ਪੈਂਤੀ ਹਜ਼ਾਰ।
ਇਹ ਜਿਹੜਾ ਪੈਂਤੀ ਹਜ਼ਾਰ ਪੰਜ ਪੈਂਤੀ ਲਿਖਿਆ, ਇੰਨੇ ਦੀ ਦੇਣਾ ਕਿ ਮੌਕੇ ਤੇ ਹੋ ਜੂ ਘੱਟ ਵੱਧ?
ਕਰਦਾ ਇਹ ਮੌਕੇ ਤੇ ਘੱਟ ਵੱਧ।
ਠੀਕ ਹੋ ਜੂਗੀ ਸਾਰੇ ਟਰੈਕਟਰਾਂ 'ਚੋਂ ਹੀ।
ਹਾਂ ਹਾਂ, ਸਾਰੇ ਟਰੈਕਟਰਾਂ 'ਚ ਕਰ।
ਲੈ ਮਿੱਤਰੋ, ਸਾਰੇ ਟਰੈਕਟਰਾਂ 'ਚੋਂ ਕੋਈ ਕਿਸੇ ਦਾ ਫਿਕਸ ਰੇਟ ਨਹੀਂ ਹੈਗਾ, ਘਾਟ ਵਾਧ ਹੋ ਜੂਗਾ ਜੀ। ਤੇ ਇਧਰਲੀ ਸਾਈਡ ਤੇ ਆਹ ਖੜਾਗਾ ਉੱਨੀ ਮਾਡਲ, ਤੇ ਇਹ
ਉੱਨੀ ਮਾਡਲ, ਸਾਈਡ ਕਲੱਚ ਹੈ, ਸੈਂਟਰ ਗੇਅਰ ਦੇ ਵਿੱਚ ਹੈ ਇਹ।
ਠੀਕ ਆ, ਚੌਦਾਂ ਦੇ ਟਾਇਰਾਂ 'ਚ ਆ।
ਚੌਦਾਂ ਦੇ ਟਾਇਰਾਂ 'ਚ ਹੈ।
ਇਹਦੀ ਡਿਮਾਂਡ ਬਹੁਤ ਵੱਧ ਆ ਗਈ ਟਰੈਕਟਰ ਦੀ, ਚੌਦਾਂ ਦੇ ਟਾਇਰਾਂ ਵਾਲੇ ਦੀ। ਤੇ ਮਿੱਤਰੋ ਛੇ ਲੱਖ ਪੰਦਰਾਂ ਹਜ਼ਾਰ ਰੁਪਈਆ।
ਪੰਦਰਾਂ ਹੈ, ਉੱਨੀ ਛੱਡਦਾ ਜੀ।
ਇਹ ਤੇ ਫਿਰ ਛੇ ਦਾ ਛੱਡ ਦਈਏ, ਪੂਰੇ ਦਾ ਛੱਡ ਦਿਓਗੇ? ਲੈ ਮਿੱਤਰੋ, ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ।
ਹਾਂ
ਵੀਰ ਕਹਿੰਦਾ ਵੀ ਛੇ ਲੱਖ ਦਾ ਪੂਰੇ ਦਾ ਛੱਡ ਦਾਂਗੇ, ਐ ਨਹੀਂ ਪਤਾ ਮੌਕੇ ਤੇ ਜੇ ਹੋਰ ਵੀ ਘੱਟ ਜੂ ਨਾ, ਜੇਕਰ ਘਟਨਾ ਹੋਇਆ।
ਹਾਂ,
ਤੇ ਉਸ ਤੋਂ ਬਾਅਦ ਆ ਗਿਆ ਫਾਰਮ ਟਰੈਕ ਸੱਠ ਪਚਵੰਜਾ ਮਿੱਤਰੋ, ਰੂਟਸ ਦੇ ਦਾ ਹਾਰਨ ਲਾਏ ਪਿਆ ਪਹਿਲਾਂ ਤਾਂ ਦੋ ਹਜ਼ਾਰ ਦੇ ਮੂਹਰੇ, ਹੈਨਾ?
ਪਚਵੰਜਾ ਪਾਵਰ ਮੈਕਸ ਦੇ ਵਿੱਚ ਆ ਇਹ।
ਪਾਵਰ ਮੈਕਸ ਦੇ ਵਿੱਚ ਆਗਾ ਇਹ।
ਚਾਰ ਸਪੀਡਾਂ 'ਚ ਝੋਟਾ ਗੇਅਰ।
ਇਹ ਕਿੰਨਾ ਗਾ? ਐਫ ਪੱਚੀ, ਐਫ ਪੱਚੀ ਆ ਮਿੱਤਰੋ।
ਪੱਚੀ ਐਫ ਪੱਚੀ।
ਇਹਦੀ ਡਿਮਾਂਡ ਬਹੁਤ ਜ਼ਿਆਦਾ ਵੱਧ ਆ। ਇਹ ਕਿੰਨੇ ਘੰਟੇ ਚੱਲ ਗਿਆ?
ਇਹ ਸੱਤ ਸੌ ਘੰਟਾ ਚੱਲ ਗਿਆ ਜੀ।
ਲਓ ਮਿੱਤਰੋ, ਸੱਤ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਆ। ਤੇ ਟਾਇਰ ਇਹਦੇ ਵੀ ਨਾਲ ਦੀ ਨੇ।
ਸਾਰਾ ਕੁਝ ਨਾਲ ਦਾ ਹੀ ਹੈ।
ਠੀਕ ਆ।
ਮਤਲਬ ਕਿਹਾ ਏਜੰਸੀ ਵੱਲੋਂ ਜਿਵੇਂ ਸਾਤਰੀ ਡਿੱਕ ਡੁੱਕ ਵਿੱਚ ਹੀ ਦੇਣਾ ਜੀ।
ਸਾਰਾ ਮਿਊਜ਼ਿਕ ਸਿਸਟਮ ਲੱਗਿਆ ਵਾ। ਹਾਂ, ਸਾਰਾ ਕੁਝ ਨਾਲ ਹੀ ਦੇਣਾ।
ਠੀਕ, ਕੋਈ ਚੀਜ਼ ਨਹੀਂ ਲਾਉਣੀ।
ਨਾ ਨਾ ਨਾ।
ਠੀਕ ਆ। ਤੇ ਇੱਕੀ ਮਾਡਲ ਆ ਇਹ, ਸੱਤ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ, ਪੰਜਾਬ ਨੰਬਰ ਆ।
ਹਾਂ ਹਾਂ, ਪੰਜਾਬ ਨੰਬਰ, ਫਸਟ ਪਾਰਟੀ ਦਾ।
ਹਾਂ, ਤੇ ਇੱਕ ਫਸਟ ਪਾਰਟੀ ਓਨਰ, ਸਾਰੇ ਟਰੈਕਟਰ ਫਸਟ ਓਨਰ ਨੇ।
ਹਾਂ, ਸਾਰੇ ਫਸਟ ਓਨਰ।
ਠੀਕ ਆ। ਇਹ ਵੀ ਨਹੀਂ ਨਾ ਕਿਸੇ ਪਾਸੇ ਚਾਬੀ ਚੂਬੀ ਲੱਗੀ ਟਰੈਕਟਰ, ਜਮਾ ਨਵਾਂ ਹੀ ਟਰੈਕਟਰ ਹੈਗਾ।
ਨਾ ਨਾ ਨਾ, ਸਾਰਾ ਸੀਲਡ ਆ, ਸਾਰਾ ਸੀਲਡ ਆ।
ਠੀਕ ਆ। ਸਾਰਾ ਟਰੈਕਟਰ ਮਿੱਤਰੋ ਸੀਲਡ ਆ। ਜਿਹੜੇ ਵੀਰ ਨੂੰ ਚਾਹੀਦਾ ਫਾਰਮ ਟਰੈਕ ਸੱਠ ਪਚਵੰਜਾ ਪਾਵਰ ਮੈਕਸ ਦੇ ਵਿੱਚ ਇੱਕੀ ਮਾਡਲ, ਸੱਤ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਜਿਹੜੀ ਉਹ ਰੱਖੀ ਹੋਈ ਆ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਇੱਧਰਲੀ ਸਾਈਡ ਤੇ ਅਰਜਨ ਨੋਵੋ ਛੇ ਸੌ ਪੰਜ ਡੀ ਆਈ ਹੈ ਨਾ, ਇਹ ਕਿਹੜਾ ਮਾਡਲ ਆ?
ਹਾਂ, ਇਹ ਇੱਕੀ ਮਾਡਲ ਆ ਜੀ।
ਇਹ ਵੀ ਇੱਕੀ ਮਾਡਲ ਹੈਗਾ।
ਹਾਂਜੀ
ਇਹਦੀ ਡਿਮਾਂਡ ਜਿਹੜੀ ਛੇ ਪਚਾਨਵੇਂ ਹੈ ਨਾ।
ਹਾਂਜੀ, ਇਹ ਨਾਲ ਦੇ ਨਾਲ ਦੇ ਨਾਲ ਦੇ ਐਮ ਆਰ ਐਫ ਦੇ
ਤੇ ਟਾਇਰ ਟੂਰ ਇਹਦੇ ਵੀ ਨਾਲ ਦੇ ਨੇ। ਠੀਕ ਹੈ। ਇਹ ਕਿੰਨਾ ਘੰਟੇ ਚੱਲ ਚੁੱਲ ਗਿਆ?
ਇੱਕ ਹਜ਼ਾਰ ਘੰਟਾ ਚੱਲ ਗਿਆ।
ਇੱਕ ਹਜ਼ਾਰ ਘੰਟਾ ਚੱਲ ਗਿਆ।
ਹਾਂ, ਐਮ ਆਰ ਐਫ ਦੇ ਟਾਇਰ ਨੇ ਇਹਦੇ।
ਠੀਕ ਹੈ। ਇਹ ਵੀ ਸਾਰਾ ਸੀਲਡ ਹੀ ਹੈਗਾ, ਇਹ ਵੀ ਪਹਿਲੇ ਮਾਲਕ ਦਾ ਹੀ ਆ, ਪੰਜਾਬ ਨੰਬਰ ਆ।
ਸਾਰਾ ਸੀਲਡ, ਪਹਿਲੇ ਮਾਲਕ ਦਾ ਜੀ, ਪੰਜਾਬ ਨੰਬਰ।
ਲਓ ਵੀ ਮਿੱਤਰੋ, ਇਹੋ ਜਿਹੇ ਟਰੈਕਟਰ ਤੁਹਾਨੂੰ ਵੀਰਾਂ ਤੋਂ ਕਦੋਂ ਨਹੀਂ ਮਿਲਣੇ, ਤੇ ਪੂਰੇ ਸਾਫ਼-ਸਾਫ਼ ਕੰਡੀਸ਼ਨ ਦੇ ਟਰੈਕਟਰ ਜਿਹੜੇ ਵੀਰ ਲੈ ਕੇ ਆਉਂਦੇ ਨੇਗੇ, ਤੇ ਪੰਜਾਬ ਨੰਬਰ ਫਸਟ ਓਨਰ ਟਰੈਕਟਰ ਨੇ ਹਨਾ। ਜਿਹੜੇ ਵੀ ਵੀਰ ਨੂੰ ਚਾਹੀਦਾ ਤੁਹਾਨੂੰ ਆਪਾਂ ਨਿਗਾਹ ਮਰਵਾ ਦਿੰਦੇ ਆ ਸਾਰੇ ਟਰੈਕਟਰਾਂ ਉੱਤੇ। ਤੇ ਨਾਲ ਦੇ ਟਾਇਰਾਂ ਦੇ ਵਿੱਚ ਟਰੈਕਟਰ ਜਿਹੜੇ ਖੜੇ ਨੇਗੇ, ਧਨੌਲੇ ਬਗੇਹਰ ਪੱਤੀ ਦੇ ਵਿੱਚ ਪੈਂਦਾ। ਬਾਕੀ ਬਾਈਆਂ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਤੇ ਉਹ ਚੱਲੀ ਜਾਂਦਾ, ਉਹ ਤੇ ਤੁਸੀਂ ਕੰਟੈਕਟ ਕਰਕੇ ਜਿਹੜਾ ਟਰੈਕਟਰ ਖਰੀਦ ਸਕਦੇ ਹੋ। ਜਿਵੇਂ ਉਧਰ ਫਾਰਮ ਟਰੈਕ ਸੱਠ ਪਚਵੰਜਾ ਆ ਗਿਆ, ਬਹੁਤ ਵਧੀਆ ਬਾਈ, ਬਿਲਕੁਲ ਨਵਾਂ ਟਰੈਕਟਰ ਪਿਆ। ਕਿਸੇ ਪਾਸੇ ਟਰੈਕਟਰ ਦੇ ਬੰਪਰ ਤੇ ਵੀ ਝਰੀਟ ਨਹੀਂ, ਤੁਸੀਂ ਸੱਜਣੋਂ ਦੇਖ ਸਕਦੇ ਹੋ ਵੀ ਬਾਈ ਨੇ ਕਿੰਨੀ ਸਾਂਭ ਦੇ ਵਿੱਚ ਰੱਖਿਆ ਹੋਇਆ ਟਰੈਕਟਰ ਨਾਲ, ਹਿੱਸੇ ਹੁੱਸਾ ਦੀ ਚੈੱਕ ਕਰ ਸਕਦੇ ਹੋਗੇ। ਤੇ ਸੋ ਵਗੈਰਾ ਜਮਾ ਨਵਾਂ, ਜਿਹੋ ਜਿਹਾ ਤੁਸੀਂ ਏਜੰਸੀ ਚੋਂ ਕਢਾ ਲਿਆ, ਜਿਹੋ ਜਿਹਾ ਤੁਸੀਂ ਆਹ ਟਰੈਕਟਰ ਇੱਕੀ ਮਾਡਲ ਖਰੀਦ ਲਿਆ। ਤੇ ਇਧਰਲੀ ਸਾਈਡ ਤੇ ਤੁਹਾਨੂੰ ਦਿਖਾਤਾ ਵੀ ਅੱਠ ਸੌ ਪਚਵੰਜਾ ਹਾਈ ਲੋ ਸੈਂਟਰ ਗੇਅਰ ਵਾਲਾ ਟਰੈਕਟਰ, ਇਹ ਵੀ ਬਿਲਕੁਲ ਬਈ ਨਵਾਂ ਪਿਆ ਹੈਗਾ, ਆਈ ਪੀ ਟੀ ਦੇ ਵਿੱਚ ਆ। ਇਹਦਾ ਕਲੱਚ ਅੱਡ ਆ ਗਿਆ ਨਾ। ਠੀਕ, ਕਲੱਚ ਵਗੈਰਾ ਵੀ ਇਹਦਾ ਮਿੱਤਰੋ ਸੀਲਡ ਪਿਆ, ਦੇਖੋ ਤੁਸੀਂ ਦੇਖ ਸਕਦੇ ਹੋਗੇ ਨਾ, ਟਰੈਕਟਰ ਪੂਰਾ ਸਾਫ਼ ਆ। ਚੌਦਾਂ ਸੌ ਘੰਟਾ ਓਰੀਜਨਲ ਚੱਲਿਆ ਹੋਇਆ ਟਰੈਕਟਰ ਹੈਗਾ, ਚੌਦਾਂ ਸੌ ਘੰਟਾ ਤੇ ਉੱਨੀ ਮਾਡਲ। ਤੇ ਬਾਕੀ ਬਈ ਵੀਡੀਓ ਚੱਲੀ ਰਹੀ ਹੈ, ਸ਼ੇਅਰ ਕਰ ਦਿਓ ਸੋਨਾਲੀਕਾ ਵਾਲੇ ਵੀਰ ਜਿਹਨੂੰ ਸੋਨਾਲੀਕਾ ਚਾਹੀਦਾ, ਤੇ ਜਿਹਨੂੰ ਅੱਠ ਸੌ ਪੰਜਾਹ ਥ੍ਰੀ ਸਪੀਡ ਚਾਹੀਦਾ ਤਾਂ ਕੰਟੈਕਟ ਕਰ ਲਓ। ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਮਿਲਦਾ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।